ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਤਾੜੀਆਂ ਮਾਰੋ ਬਈ। अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंगा। हिमाचल जमुना गंगा, उछल जलधि तरंगा। तव शुभ नामे जागे, तव शुभ आशीष मांगे, गाए सब जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे। ਜੈ ਭੀਮ।
26 ਜਨਵਰੀ ਦਾ ਦਿਹਾੜਾ ਗਣਤੰਤਰ ਦਿਵਸ, ਸੰਵਿਧਾਨ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ। ਮੁਹੱਲਾ ਕਮਾਲਪੁਰ ਦੇ ਵਿੱਚ ਦਿਨੇਸ਼ ਪੱਪੂ ਜੀ ਦੀ ਮਿਹਨਤ ਸਦਕਾ ਇਹ ਜਿਹੜਾ ਝੰਡਾ ਲਹਿਰਾਉਣ ਦਾ ਜਿਹੜਾ ਰਸਮ ਆ, ਉਹ ਇੱਥੇ ਰੱਖੀ ਗਈ। ਅਸੀਂ ਧੰਨਵਾਦੀ ਹਾਂ ਮੁਹੱਲਾ ਕਮਾਲਪੁਰ ਦੀਆਂ ਬੀਬੀਆਂ ਦੇ, ਭੈਣਾਂ ਦੇ, ਨੌਜਵਾਨਾਂ ਦੇ, ਸਾਥੀਆਂ ਦੇ ਔਰ ਬਹੁਜਨ ਸਮਾਜ ਪਾਰਟੀ ਵੱਲੋਂ ਮਦਨ ਬੈਂਸ ਜੀ, ਐਡਵੋਕੇਟ ਧਰਮਿੰਦਰ ਦਾਦਰਾ ਜੀ, ਡਾਕਟਰ ਰਤਨ ਜੀ, ਇੰਜੀਨੀਅਰ ਸਤਪਾਲ ਭਾਰਦਵਾਜ ਜੀ, ਇੰਦਰਜੀਤ ਜੀ, ਰਮਨ ਰੱਲ ਜੀ, ਦਿਨੇਸ਼ ਪੱਪੂ ਜੀ ਔਰ ਹੈਪੀ ਬੱਦਣ ਜੀ ਔਰ ਕਲਸੀ ਜੀ, ਬੀਬੀ ਕ੍ਰਿਸ਼ਨਾ ਜੀ, ਕਿਸ਼ੋਰੀ ਦਾਸ ਜੀ ਔਰ ਡਾਕਟਰ ਜਸਪਾਲ ਨਿਊਜ਼ ਤੋਂ ਅਮਰਜੀਤ ਭੱਟੀ ਜੀ, ਜਿਹੜੇ ਜੋ ਵੀ ਅਸੀਂ ਗਤੀਵਿਧੀ ਕਰਦੇ ਹਾਂ, ਉਹ ਪੂਰੇ ਭਾਰਤ ਦੇ ਵਿੱਚ ਕੀ, ਪੂਰੀ ਦੁਨੀਆ ਦੇ ਵਿੱਚ ਉਹਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਜਨ ਪੰਜਾਬੀ ਨਿਊਜ਼ ਦੇ। ਅੱਜ 26 ਜਨਵਰੀ ਦਾ ਜਿਹੜਾ ਦਿਹਾੜਾ ਆ, ਔਰ ਇਹਦੇ ਤੋਂ ਕੁਝ ਚਿਰ ਬਾਅਦ, 5 ਦਿਨ ਬਾਅਦ ਸਾਡੇ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਜਨਮ ਦਿਨ ਵੀ ਆ ਰਿਹਾ। ਮੈਂ ਆਪ ਜੀ ਨੂੰ 649ਵੇਂ ਜਨਮ ਦਿਨ ਦੀ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਜੋ ਸਾਡੇ ਗੁਰੂ ਜੀ ਜੋ ਸਾਡੇ ਗੁਰੂ ਜੀ ਸੋਚਦੇ ਸੀਗੇ ਕਿ ਮੈਂ ਇਹੋ ਜਿਹਾ ਰਾਜ ਭਾਗ ਚਾਹਨਾ, ਉਹ ਰਾਜ ਭਾਗ ਨੂੰ ਲਿਆਉਣ ਵਾਸਤੇ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ। ਆਪਾਂ ਸਾਰੇ ਜਣੇ ਉਹਦਾ ਹਿੱਸਾ ਬਣੀਏ। ਹੁਣ ਤੁਸੀਂ ਪਿੱਛੇ ਜੇ ਦੇਖਿਆ ਹੋਏਗਾ, 4-5 ਦਿਨ ਪਹਿਲਾਂ ਜਿਹੜੇ ਚਰਨਜੀਤ ਜੀ ਚੰਨੀ, ਕਾਂਗਰਸ ਦੇ ਸਾਬਕਾ ਮੁੱਖ ਮੰਤਰੀ, ਉਹਨਾਂ ਦੀ ਸਟੇਟਮੈਂਟ ਆਈ ਹੈ ਕਿ ਸਾਡੀ ਇੱਥੇ ਪੁੱਛਗਿੱਛ ਨਹੀਂ ਹੋ ਰਹੀ। ਔਰ ਜਦੋਂ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ ਸੀ ਪੰਜਾਬ ਦਾ, ਤੇ ਜਦੋਂ ਉਹਦਾ ਜਿਹੜਾ BJP 'ਚ ਚਲੇ ਗਿਆ ਇਹਨਾਂ ਦਾ ਜਾਖੜ ਜੀ, ਜਾਖੜ ਜੀ ਨੂੰ ਪੁੱਛਿਆ ਗਿਆ ਕਿ ਤੁਹਾਡੀ ਹਾਰ ਦਾ ਕਾਰਨ ਕੀ ਸੀ? ਉਹ ਕਹਿੰਦੇ ਜੀ ਹਾਰ ਦਾ ਕਾਰਨ ਇਹ ਆ ਕਿ ਜਦੋਂ ਪੈਰ ਦੀ ਜੁੱਤੀ ਸਿਰ ਤੇ ਬਿਠਾ ਦਿਓਗੇ ਤਾਂ ਅਸੀਂ ਹਾਰਾਂਗੇ। ਤੇ ਇਹਨਾਂ ਦੇ ਹੋਰ ਵੀ ਲੀਡਰ, ਕਿਸੇ ਨੇ ਅਰਬੀ ਘੋੜੇ ਦੱਸਿਆ, ਕਿਸੇ ਨੇ ਕੁਝ ਦੱਸਿਆ। ਮਤਲਬ ਉਹਨਾਂ ਨੇ ਜਦੋਂ ਚਰਨਜੀਤ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਚਿਹਰਾ ਐਲਾਨਿਆ ਤੇ ਉਹਨਾਂ ਨੇ ਇਹ ਸੋਚਿਆ ਵੀ ਜਿਹੜੀ ਸੱਤਾ ਆ ਦਲਿਤਾਂ ਨੂੰ ਨਹੀਂ ਦੇਣੀ, ਇਹ ਅਸੀਂ ਆਮ ਆਦਮੀ ਪਾਰਟੀ ਨੂੰ ਦੇ ਦੇਣੀ, ਇਸ ਕਰਕੇ ਦਲਿਤ ਮੁੱਖ ਮੰਤਰੀ ਪੰਜਾਬ ਦਾ ਨਹੀਂ ਬਣਨਾ ਚਾਹੀਦਾ। ਉਹਨਾਂ ਨੇ ਸੱਤਾ ਚੇਂਜ ਕਰ ਦਿੱਤੀ। ਇਸੇ ਤਰ੍ਹਾਂ ਦਿੱਲੀ ਦੇ ਵਿੱਚ ਉਹਨਾਂ ਨੇ ਆਪਣੀ ਸੱਤਾ BJP ਨੂੰ ਸੌਂਪਤੀ ਕਾਂਗਰਸ ਨੇ, ਆਪ ਨਹੀਂ ਹਿੰਮਤ ਕੀਤੀ ਵੀ ਅਸੀਂ ਕੋਈ ਸੱਤਾ ਦੇ ਹਿੱਸੇਦਾਰ ਬਣੀਏ। ਇਸੇ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਉਹਨਾਂ ਦਾ ਜਿਹੜਾ ਇੰਚਾਰਜ ਸੀ ਕਾਂਗਰਸ ਦਾ, ਉਹ ਆਇਆ, ਉਹਨੇ ਕਿਹਾ ਕਿ ਜਿਹੜੀ ਅਸੀਂ 2022 ਦੇ ਵਿੱਚ ਗਲਤੀ ਕੀਤੀ ਸੀ ਚਰਨਜੀਤ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਦਾ ਚਿਹਰਾ ਐਲਾਨ ਕੇ, ਉਹ ਅਸੀਂ ਦੁਬਾਰਾ ਗਲਤੀ ਨਹੀਂ ਕਰਾਂਗੇ। ਤੇ ਹੁਣ ਉੱਥੇ ਉਹਨਾਂ ਦਾ ਘਸਮਾਨ ਪਿਆ ਹੋਇਆ ਆ, ਤੁਸੀਂ ਸਾਰੇ ਜਾਣਦੇ ਆ, ਦੇਖਿਆ ਤੁਸੀਂ ਸਾਰਿਆਂ ਨੇ। ਉਹਨਾਂ ਨੇ ਬਾਬਾ ਸਾਹਿਬ ਨੂੰ ਵੀ ਪੈਰ ਪੈਰ ਤੇ ਜਲੀਲ ਕੀਤਾ। ਤੇ ਉਹ ਇਸ ਤੋਂ ਪਹਿਲਾਂ ਉਹਨਾਂ ਦੇ ਇੱਕ ਲੀਡਰ ਨੇ ਇਹ ਵੀ ਗੱਲ ਕਹੀ ਸੀ ਕਿ ਕਾਂਗਰਸ ਦੇ ਵਿੱਚ ਸਥਾਨ ਤਾਂ ਮਿਲ ਜਾਂਦਾ ਪਰ ਸਨਮਾਨ ਨਹੀਂ ਮਿਲਦਾ। ਸਾਥੀਓ, ਜੇ ਸਨਮਾਨ ਲੈਣਾ ਤਾਂ ਇਹ ਤੁਹਾਨੂੰ ਬਹੁਜਨ ਸਮਾਜ ਪਾਰਟੀ ਦੇ ਵਿੱਚ ਹੀ ਮਿਲਣਾ। ਜਿਹੜੀ ਭੈਣ ਕੁਮਾਰੀ ਮਾਇਆਵਤੀ ਜੀ ਨੇ ਜਦੋਂ ਯੂਪੀ ਦੇ ਵਿੱਚ ਸਰਕਾਰ ਬਣੀ, ਉਹਨਾਂ ਨੂੰ ਬ੍ਰਾਹਮਣਾਂ ਨੂੰ ਵੀ ਬਣਦੀ ਹਿੱਸੇਦਾਰੀ ਦਿੱਤੀ, ਰਾਜਪੂਤਾਂ ਨੂੰ ਵੀ ਬਣਦੀ ਹਿੱਸੇਦਾਰੀ ਦਿੱਤੀ, ਬੈਕਵਰਡ ਕਲਾਸਾਂ ਨੂੰ ਵੀ ਬਣਦੀ ਹਿੱਸੇਦਾਰੀ ਦਿੱਤੀ ਔਰ ਦਲਿਤ ਸਮਾਜ ਨੂੰ ਵੀ ਬਣਦੀ ਹਿੱਸੇਦਾਰੀ ਦਿੱਤੀ। ਉਹਨਾਂ ਨੇ ਸਾਰੇ ਬਰਾਬਰ ਰੱਖੇ ਔਰ ਉੱਥੇ ਕਿਸੇ ਤਰ੍ਹਾਂ ਦਾ ਕੋਈ ਕਿਸੇ ਦੇ ਮਨ ਨੂੰ ਕੋਈ ਠੇਸ ਨਹੀਂ ਪਹੁੰਚੀ, ਕਿਸੇ ਦੇ ਮਨ ਨੂੰ ਕੋਈ ਇਹ ਨਹੀਂ ਕੋਈ ਕਹਿ ਸਕਦਾ ਕਿ ਉੱਥੇ ਭੈਣ ਜੀ ਨੇ ਸਾਡੇ ਨਾਲ ਬੇਇਨਸਾਫੀ ਕੀਤੀ। ਔਰ ਸਭ ਤੋਂ ਪਹਿਲਾਂ 10% ਰਿਜ਼ਰਵੇਸ਼ਨ ਜਿਹੜੀ ਹੈ ਯੂਪੀ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਨੇ ਜਨਰਲ ਕਾਸਟ ਵਾਸਤੇ ਲਾਗੂ ਕੀਤੀ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਜਦੋਂ ਉਹ ਸੱਤਾ 'ਚ ਆਏ, ਜੋ ਕਾਂਸ਼ੀ ਰਾਮ ਜੀ ਕਹਿੰਦੇ ਸੀਗੇ ਕਿ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਉਹ ਬਿਨਾਂ ਭੇਦਭਾਵ ਤੋਂ 3-3 ਕਿੱਲਿਆਂ ਦੇ ਮਾਲਕ ਬਣਾਤੇ ਭੈਣ ਜੀ ਨੇ, ਬਿਨਾਂ ਭੇਦਭਾਵ ਤੋਂ। ਸੋ ਆਪਾਂ ਪੰਜਾਬ ਦੇ ਵਿੱਚ ਵੀ ਲੱਖਾਂ ਏਕੜ ਜ਼ਮੀਨ ਜਿਹੜੀ ਆ ਉਹ ਪਈ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਕਿਉਂਕਿ ਮੈਂ ਅਗਲੇ ਪ੍ਰੋਗਰਾਮ ਤੇ ਜਾਣਾ, ਸਮੇਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਬੇਨਤੀ ਕਰੂੰਗਾ ਕਿ ਆਪਾਂ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ ਤੇ ਜਿਹੜਾ ਸਾਡਾ ਬਣਦਾ ਮਾਨ ਸਨਮਾਨ ਆ ਉਹ ਆਪਾਂ ਹਾਸਲ ਕਰੀਏ। ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਬੀਬੀਆਂ ਉਧਰ ਗੱਲਾਂ ਕਰੀ ਜਾਂਦੀਆਂ, ਗੱਲ ਘੱਟ ਸੁਣਦੀਆਂ। ਬੀਬੀਓ, ਤੁਹਾਨੂੰ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਵੀ ਹਜ਼ਾਰ ਹਜ਼ਾਰ ਰੁਪਈਆ ਦਵਾਂਗੇ ਤੁਹਾਨੂੰ ਜਦੋਂ ਅਸੀਂ ਸੱਤਾ 'ਚ ਆਏ। ਮਿਲਿਆ ਕਿਸੇ ਨੂੰ? ਨਹੀਂ ਮਿਲਿਆ ਨਾ।
ਉਹ ਹੁਣ ਉਹ ਤੁਸੀਂ ਕੋਠੇ ਤੇ ਚੜ੍ਹ ਕੇ ਨਾ ਮੱਥੇ ਤੇ ਹੱਥ ਰੱਖ ਕੇ ਦੇਖਦੀਆਂ ਰਹਿੰਦੀਆਂ ਵੀ ਉਹ ਆਉਂਦਾ 1000 ਰੁਪਈਆ ਤੁਰਿਆ, ਉਹ ਹੁਣ 48,000 ਹੋ ਗਿਆ, ਉਹ ਏਦਾਂ ਹੀ ਇਹ 60,000 ਹੋ ਜਾਣਾ। ਮੁੜ ਕੇ ਉਹਨਾਂ ਨੇ ਦੁਬਾਰਾ ਕੋਈ ਨਵਾਂ ਲਾਰਾ ਲਾ ਦੇਣਾ ਵੀ ਘਰ ਘਰ ਨੌਕਰੀ ਦੇਵਾਂਗੇ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਜਿਹੜਾ ਹੈਗਾ ਪੂਰੇ ਭਾਰਤ ਦੇ ਵਿੱਚੋਂ ਬੇਰੁਜ਼ਗਾਰੀ 'ਚ ਸਭ ਤੋਂ ਥੱਲੇ ਆ। ਇਹਦੀ ਜਿਹੜੀ ਦਰ ਆ ਨਾ, ਬਾਕੀਆਂ ਸੂਬਿਆਂ ਨਾਲੋਂ 25% ਜ਼ਿਆਦਾ ਆ। ਇੱਥੇ ਕਹਿੰਦੇ ਨੇ ਵੀ ਨੌਕਰੀ ਦੇ ਰਹੇ ਹਾਂ ਅਸੀਂ, ਨੌਕਰੀਆਂ ਦੇ ਰਹੇ ਹਾਂ। ਕਿਸੇ ਤੁਹਾਡੇ ਕੋਲ ਮੁਹੱਲੇ 'ਚ ਕਿਸੇ ਨੂੰ ਨੌਕਰੀ ਮਿਲੀ ਹੋਵੇ? ਫਿਰ ਨੌਕਰੀਆਂ ਦਿੱਤੀਆਂ ਕਿਹਨੂੰ ਆ? ਇਹ ਸਾਰੀਆਂ ਖਿਆਲੀ ਗੱਲਾਂ ਨੇ, ਇਹ ਐਵੇਂ ਸੁਪਨੇ ਲੈਂਦੇ ਆ ਉਹ, ਠੀਕ ਹੈ ਨਾ, ਸਾਨੂੰ ਸੁਪਨੇ ਦਿਖਾਉਂਦੇ ਆ, ਆਪਾਂ ਇਹਨਾਂ ਦੇ ਚੁੰਗਲ ਦੇ ਵਿੱਚ ਨਾ ਫਸੀਏ। ਤੇ ਹੁਣ ਜਿਹੜੇ ਐਮਸੀ ਦੇ ਇਲੈਕਸ਼ਨ ਆਣੇ ਆ, ਉਹਦੇ 'ਚ ਆਪਾਂ HOSHIARPUR ਦੇ ਵਿੱਚ 50 ਦੇ 50 ਵਾਰਡ ਲੜਨੇ ਆ ਬਹੁਜਨ ਸਮਾਜ ਪਾਰਟੀ ਨੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਦਿਨੇਸ਼ ਪੱਪੂ ਜੀ ਜਿਹੜੀ ਕਮੇਟੀ ਬਣੀ ਆ ਉਹਦੇ ਮੈਂਬਰ ਨੇ, ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਜਿਹੜੇ ਵੀ ਕਮੇਟੀ ਦੇ ਮੈਂਬਰ ਆ ਉਹਨਾਂ ਦਾ ਸਾਥ ਦਈਏ ਤੇ ਵੱਧ ਤੋਂ ਵੱਧ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਕੈਂਡੀਡੇਟ ਆ ਉਹਨੂੰ ਵੋਟਾਂ ਪਵਾ ਕੇ ਉਹਨੂੰ ਜਿਤਾਈਏ ਤਾਂ ਕਿ
26 ਜਨਵਰੀ 2026 ਗਣਤੰਤਰ ਦਿਵਸ ਤੇ ਜਨ ਪੰਜਾਬੀ ਨਿਊਜ਼ ਦੇ ਸਾਰੇ ਹੀ ਦਰਸ਼ਕਾਂ ਅਤੇ ਜਿੱਥੇ ਤੱਕ ਇਹ ਸਾਡੀ ਆਵਾਜ਼ ਜਾ ਰਹੀ ਆ, ਜਿਹੜੇ ਵੀ ਸਾਥੀ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਤੇ ਅੱਜ ਮੁਲਕ ਅਸਲ ਤੌਰ ਤੇ 26 ਜਨਵਰੀ 1950 ਨੂੰ ਆਜ਼ਾਦ ਹੋਇਆ ਸੀਗਾ। 1947 ਤੋਂ ਲੈ ਕੇ 50 ਤੱਕ ਕਿਉਂਕਿ ਸਾਡਾ ਕੋਈ ਇਤਿਹਾਸ ਸੰਵਿਧਾਨ ਨਹੀਂ ਬਣਿਆ ਸੀਗਾ, ਤੇ ਇਸ ਕਰਕੇ ਅਸੀਂ ਉਦੋਂ ਤੱਕ ਅੰਗਰੇਜ਼ਾਂ ਦੇ ਗੁਲਾਮ ਹੀ ਸੀ। ਤੇ ਅੱਜ ਦੇ ਖਾਸ ਦਿਨ ਤੇ ਕਮਾਲਪੁਰ HOSHIARPUR ਵਿਖੇ ਆਪਾਂ ਨੇ ਬਹੁਜਨ ਸਮਾਜ ਪਾਰਟੀ ਵੱਲੋਂ ਹਰ ਵਿਧਾਨ ਸਭਾ ਹਲਕੇ ਤੇ ਉਸ ਝੰਡੇ ਨੂੰ ਉਸ ਦੇਸ਼ ਦੇ ਆਜ਼ਾਦੀ ਮਨਾਉਣ ਲਈ ਅਸੀਂ ਸਾਰੇ ਇਕੱਠੇ ਹੋਏ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਵੀ ਅੱਜ ਕਮਾਲਪੁਰ ਮਹੱਲੇ ਦੇ ਵਿੱਚ ਵਿਧਾਨ ਸਭਾ HOSHIARPUR ਵੱਲੋਂ ਮਨਾਇਆ ਗਿਆ, ਗਣਤੰਤਰ ਦਿਵਸ ਮਨਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਅੱਜ ਸਾਡੇ ਠੇਕੇਦਾਰ ਭਗਵਾਨ ਦਾਸ ਜੀ, ਉਹ ਸਾਡੇ ਵਿੱਚ ਆਏ ਤੇ ਉਹਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਇਸ ਅੱਜ ਦੇ ਦਿਹਾੜੇ ਦੇ ਉੱਪਰ ਮੈਨੂੰ ਜਿਸ ਤਰ੍ਹਾਂ ਜਿੱਥੇ ਜਿੱਥੇ ਬਹੁਤ ਖੁਸ਼ੀ ਹੋ ਰਹੀ ਆ, ਪਰ ਉਹਦੇ ਨਾਲੋਂ ਜ਼ਿਆਦਾ ਦੁੱਖ ਹੋ ਰਿਹਾ ਕਿ ਉਹ ਰਹਿਬਰ ਡਾਕਟਰ BR Ambedkar ਤੇ ਸੰਵਿਧਾਨਕ ਕਮੇਟੀ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਨ੍ਹਾਂ ਨੂੰ ਅੱਜ ਅਸੀਂ ਯਾਦ ਕਰ ਰਹੇ ਹਾਂ, ਹਰ ਸਰਕਾਰੇ ਦਰਬਾਰੇ ਜਿਹੜਾ ਆ ਉਹਨਾਂ ਦਾ ਸਭ ਗਣਤੰਤਰ ਦਿਵਸ ਉਹਨਾਂ ਦਾ ਨਾਮ ਲੈ ਕੇ ਮਨਾਇਆ ਜਾ ਰਿਹਾ ਆ।
ਪਰ ਅਫਸੋਸ ਇਸ ਗੱਲ ਦਾ ਹੈਗਾ ਆ ਕਿ ਅੱਜ ਅਸੀਂ ਇੱਥੇ ਪ੍ਰਸ਼ਾਸਨ ਨੂੰ ਦਿਨੇਸ਼ ਕੁਮਾਰ ਪੱਪੂ ਜੀ ਰਾਹੀਂ 3-4 ਦਿਨ ਪਹਿਲਾਂ ਇਹ ਦੱਸਿਆ ਸੀਗਾ ਕਿ ਅਸੀਂ ਵੀ ਇੱਥੇ ਤਿਰੰਗਾ ਲਹਿਰਾਣਾ ਆ ਤੇ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਸੀਗਾ। ਪ੍ਰਸ਼ਾਸਨ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਸੀਗਾ ਕਿ ਇੱਥੇ ਅਸੀਂ ਜੋ ਹੈ ਝੰਡੇ ਦੀ ਜਿਹੜੀ ਆ, ਨੈਸ਼ਨਲ ਫਲੈਗ ਦੀ ਜਿਹੜੀ ਆ, ਉਹ ਮਾਣ ਸਨਮਾਨ ਕਰਾਂਗੇ ਤੇ ਆਪਣੇ ਗਰਤ ਭੇਜਾਂਗੇ। ਪਰ ਹੁਣ ਇਸ ਵੇਲੇ 10, 11 ਵੱਜ ਚੁੱਕੇ ਆ ਤੇ ਹੱਲੇ ਤੱਕ ਵੀ ਸਾਡੇ ਕੋਲ ਕੋਈ ਨਹੀਂ ਆਇਆ। ਅਸੀਂ 8:30 ਵਜੇ ਦਾ ਟਾਈਮ ਦਿੱਤਾ ਸੀਗਾ। ਲੱਗਦਾ ਆ ਕਿ ਬਹੁਜਨ ਸਮਾਜ ਪਾਰਟੀ, ਜਿਹੜੀ ਕਿ ਨੈਸ਼ਨਲ ਪਾਰਟੀ ਆ ਅਤੇ ਯੂਪੀ ਵਰਗੀ ਸਟੇਟ ਦੇ ਉੱਪਰ ਚਾਰ ਵਾਰੀ ਉਹਨਾਂ ਦਾ ਸ਼ਾਸਨ ਵੀ ਰਿਹਾ ਤੇ ਨੈਸ਼ਨਲ ਪਾਰਟੀ ਹੋਣ ਦੇ ਨਾਤੇ ਲੱਗਦਾ ਆ ਅੱਜ ਵੀ ਇੰਨੇ ਸਾਲਾਂ ਬਾਅਦ ਅਸੀਂ ਅਛੂਤ ਦੇ ਅਛੂਤ ਹੀ ਆ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਆ ਅਨਟੱਚੇਬਿਲਟੀਜ਼ ਵਾਲੀਆਂ ਹਰਕਤਾਂ ਹੈਗੀਆਂ ਆ, ਉਹ ਨਾ ਕਰਿਆ ਕਰਨ। ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹੈਗੇ ਆ, ਆਜ਼ਾਦ ਮੁਲਕ ਦੇ ਵਾਸੀ ਆ, ਨਾਗਰਿਕ ਆ ਤੇ ਸਾਨੂੰ ਬੜਾ ਦੁੱਖ ਲੱਗਿਆ ਜਦੋਂ ਸਾਡੀ ਜਿਹੜੀ ਆ ਪੂਰੀ ਟੀਮ ਵਿਧਾਨ ਸਭਾ ਦੀ ਤੇ ਸਟੇਟ ਦੇ ਜਨਰਲ ਸੈਕਟਰੀ ਸਾਹਿਬ ਆਏ ਆ। ਅਸੀਂ ਪੂਰਾ ਤਿਰੰਗੇ ਦਾ ਮਾਣ ਸਨਮਾਨ ਕੀਤਾ, ਤਿਰੰਗੇ ਨੂੰ ਯਾਦ ਕੀਤਾ, ਇਹਦੇ ਪਿੱਛੇ ਇਤਿਹਾਸ ਨੂੰ ਯਾਦ ਕੀਤਾ ਤੇ ਦੇਸ਼ ਦੇ ਹਰ ਨਾਗਰਿਕ ਦੇ ਲਈ ਅਸੀਂ ਜਿਹੜਾ ਆ ਇਹ ਪ੍ਰੇ ਕੀਤਾ ਕਿ ਸਾਰਿਆਂ ਦੀਆਂ ਜਿਹੜੀਆਂ ਇੱਛਾਵਾਂ ਪੂਰੀਆਂ ਹੋਣ। ਮੈਨੂੰ ਲੱਗਦਾ ਨਾ ਕੇਂਦਰ ਸਰਕਾਰ, ਨਾ ਸਟੇਟ ਸਰਕਾਰ, ਨਾ ਇੱਥੇ ਲੋਕਲ ਪ੍ਰਸ਼ਾਸਨ, ਨਾ ਪੁਲਿਸ ਪ੍ਰਸ਼ਾਸਨ, ਨਾ ਐਡਮਿਨਿਸਟ੍ਰੇਸ਼ਨ, ਕੋਈ ਵੀ ਸਾਡੇ ਸਮਾਜ ਲਈ, ਬਹੁਜਨ ਸਮਾਜ ਪਾਰਟੀ ਲਈ ਚਿੰਤਤ ਨਹੀਂ ਹੈ। ਇਹਨਾਂ ਨੂੰ ਲਾਈਟਲੀ ਲੈ ਰਹੇ ਆ। ਅਸੀਂ ਫਿਰ ਇੱਕ ਵਾਰੀ ਬਹੁਜਨ ਸਮਾਜ ਪਾਰਟੀ ਹੁਸ਼ਿਆਰਪੁਰ ਵੱਲੋਂ ਇਹ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਦਾਂ ਦੀ ਗਲਤੀ ਮੁੜ ਕੇ ਨਹੀਂ ਹੋਣੀ ਚਾਹੀਦੀ ਆ ਤੇ ਇਹਦੇ ਵਿੱਚ ਜੋ ਵੀ ਕੋਈ ਵੀ ਕਸੂਰਵਾਰ ਹੈਗਾ ਆ, ਜਿਹਨੇ ਵੀ ਅਣਦੇਖੀ ਕੀਤੀ ਆ, ਉਹ ਇਸ ਚੀਜ਼ ਦੇ ਉੱਪਰ ਪ੍ਰਸ਼ਾਸਨ ਅਗਰ ਐਕਸ਼ਨ ਨਹੀਂ ਲੈਂਦਾ ਤੇ ਅਸੀਂ ਇਹਦੇ ਖਿਲਾਫ ਪਾਰਟੀ ਲੈਵਲ ਤੇ ਸੋਚ ਕੇ ਕੋਈ ਨਾ ਕੋਈ ਅਗਲਾ ਕਦਮ ਚੱਕਾਂਗੇ। ਫਿਰ ਗਣਤੰਤਰ ਦਿਵਸ ਦੀਆਂ ਵਧਾਈਆਂ ਤੇ ਸਾਰਿਆਂ ਨੂੰ ਮੇਰੇ ਵੱਲੋਂ, ਮੇਰੀ ਸਮੁੱਚੀ ਟੀਮ ਵੱਲੋਂ, ਡਾਕਟਰ ਸੁਖਦੇਵ ਜੀ ਆ, ਮੈਡਮ ਕ੍ਰਿਸ਼ਨਾ ਜੀ ਆ, ਸਾਡੇ ਮਦਨ ਸਿੰਘ ਬੈਂਸ ਜੀ ਆ, ਦਿਨੇਸ਼ ਕੁਮਾਰ ਪੱਪੂ ਜੀ ਆ, ਵਰਿੰਦਰ ਬੱਧਣ ਜੀ ਹੈ, ਸਾਡੇ ਰਲ ਸਾਹਿਬ ਆ, ਸਾਡੇ ਹੋਰ ਸਲਵਾੜੇ ਤੋਂ ਸਾਥੀ, ਸਾਰਿਆਂ ਵੱਲੋਂ ਫਿਰ ਇੱਕ ਵਾਰੀ ਲੱਖ ਲੱਖ ਵਧਾਈ। ਤੇ ਆਓ ਅਸੀਂ ਅਗਲੇ ਸਾਲ ਦੇ ਵਿੱਚ ਬਿਲਕੁਲ ਗਣਤੰਤਰ ਦਿਵਸ ਜੋ ਸਾਡੇ ਰਹਿਬਰਾਂ ਦਾ ਸੁਪਨਾ ਸੀ, ਉਹਨੂੰ ਪੂਰਾ ਕਰਨ ਲਈ ਬਹੁਜਨ ਸਮਾਜ ਪਾਰਟੀ ਦਾ ਸਾਥ ਦਈਏ। ਤੇ
ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ,
ਸ਼੍ਰੀ ਮਦਨ ਸਿੰਘ ਬੈਂਸ ਜੀ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ HOSHIARPUR, ਐਡਵੋਕੇਟ ਧਰਮਿੰਦਰ ਦਾਦਰਾ ਜੀ, ਜਨਰਲ ਸਕੱਤਰ ਬਹੁਜਨ ਸਮਾਜ ਪਾਰਟੀ HOSHIARPUR ਅਤੇ ਸਾਰੇ ਹੀ ਸਾਥੀਓ, ਬੀਬੀਓ, ਭੈਣੋ ਤੇ ਭਰਾਵੋ, ਦਿਨੇਸ਼ ਪੱਪੂ ਜੀ ਦੇ ਜੋ ਯੋਗ ਉਪਰਾਲੇ ਸਦਕਾ ਇਹ ਜੋ ਅੱਜ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ, ਸੋ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਅੱਜ 77ਵੇਂ ਗਣਤੰਤਰਤਾ ਦਿਵਸ ਦੀ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਦਿੰਦਾ ਹੋਇਆ ਇਹ ਕਹਿਣਾ ਚਾਹੁੰਦਾ ਹਾਂ ਕਿ ਅੱਜ ਦੇ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੁਆਰਾ ਜੋ ਰਚਿਤ ਸੰਵਿਧਾਨ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ, ਜਿਸ ਦੀ ਬਦੌਲਤ ਭਾਰਤ ਦਾ ਹਰ ਨਾਗਰਿਕ, ਚਾਹੇ ਉਹ ਔਰਤ ਹੈ, ਚਾਹੇ ਉਹ ਮਰਦ ਹੈ, ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਪੜ੍ਹਿਆ ਲਿਖਿਆ ਹੈ ਜਾਂ ਅਨਪੜ੍ਹ ਹੈ, ਇਸ ਦਿਨ ਤੋਂ ਉਹ ਬਰਾਬਰ ਦਾ ਨਾਗਰਿਕ ਸਮਝਿਆ ਜਾਵੇਗਾ। ਇਹ ਗੱਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਵਿੱਚ ਲਿਖੀ, ਜਿਸ ਦੀ ਬਦੌਲਤ ਅੱਜ ਨਾ ਤਾਂ ਕੋਈ ਔਰਤ ਤੇ ਮਰਦ ਦੇ ਵਿੱਚ ਫਰਕ ਹੈ, ਨਹੀਂ ਤਾਂ ਉਸ ਤੋਂ ਪਹਿਲਾਂ ਔਰਤ ਨੂੰ ਪਾਪ ਜੋਨੀ ਕਿਹਾ ਜਾਂਦਾ ਸੀ, ਔਰਤ ਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾ ਕੇ ਉਹਨੂੰ ਭੰਡਿਆ ਜਾਂਦਾ ਸੀਗਾ ਔਰ ਲੱਖਾਂ ਕਰੋੜਾਂ ਲੋਕ ਜਿਨ੍ਹਾਂ ਨੂੰ ਸ਼ੂਦਰ ਕਹਿ ਕੇ ਦੁਰਕਾਰਿਆ ਜਾਂਦਾ ਸੀ, ਦਬਾ ਕੇ ਰੱਖਿਆ ਜਾਂਦਾ ਸੀ, ਸਮਾਜ ਤੋਂ ਦੂਰ ਰੱਖਿਆ ਜਾਂਦਾ ਸੀਗਾ। ਸੋ ਉਸ ਦਿਨ ਤੋਂ, 26 ਜਨਵਰੀ 1950 ਤੋਂ ਹਰ ਇੱਕ ਇਨਸਾਨ, ਹਰ ਇੱਕ ਔਰਤ, ਹਰ ਇੱਕ ਬੱਚਾ, ਹਰ ਇੱਕ ਬੁੱਢਾ, ਗਰੀਬ, ਅਮੀਰ, ਸਭ ਬਰਾਬਰ ਗਿਣੇ ਗਏ ਆ। ਔਰ ਭਾਰਤ ਦੀ ਡੈਮੋਕ੍ਰੇਸੀ ਦੁਨੀਆ ਦੀਆਂ ਬਿਹਤਰ ਡੈਮੋਕ੍ਰੇਸੀਆਂ ਦੇ ਵਿੱਚੋਂ ਇੱਕ ਪਾਈ ਗਈ ਹੈ। ਜੇ ਅਸੀਂ ਸਾਡੇ ਦੇਸ਼ ਦੇ ਗੁਆਂਢੀ ਦੇਸ਼ਾਂ ਦੀ ਗੱਲ ਕਰੀਏ, ਤੁਸੀਂ ਖਬਰਾਂ ਦੇਖਦੇ ਹੋ ਕਿ ਅੱਜ ਬੰਗਲਾਦੇਸ਼ ਦੇ ਵਿੱਚ ਆਹ ਹਾਲ ਹੋ ਗਿਆ, ਬੰਗਲਾਦੇਸ਼ ਦੇ ਵਿੱਚ ਅੱਗ ਲੱਗ ਗਈ, ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਦੂਜੇ ਦੇਸ਼ ਜਾ ਕੇ ਸ਼ਰਨ ਲੈ ਰਹੀ ਹੈ। ਇਹੀ ਹਾਲ ਨੇਪਾਲ ਦਾ ਹੋ ਰਿਹਾ ਹੈ, ਇਹੀ ਹਾਲ ਪਾਕਿਸਤਾਨ ਦਾ ਬਾਰ-ਬਾਰ ਹੋ ਰਿਹਾ ਹੈ, ਕਿਉਂਕਿ ਪਾਕਿਸਤਾਨ ਵੀ ਭਾਰਤ ਦੇ ਨਾਲ ਹੀ ਆਜ਼ਾਦ ਹੋਇਆ ਸੀ। ਭਾਰਤ ਦੇ ਮੁਕਾਬਲੇ ਇਹਨਾਂ ਮੁਲਕਾਂ ਦਾ ਕੀ ਹਾਲ ਹੈ, ਲੰਕਾ ਦੇ ਵਿੱਚ ਕੀ ਹਾਲ ਹੋਇਆ ਹੈ, ਤੁਸੀਂ ਸਾਰੇ ਦੇਖਦੇ ਹੋ। ਜਾਂ ਇਸ ਤੋਂ ਇਲਾਵਾ ਇਹ ਤਾਂ ਭਾਰਤ ਦੇਸ਼ ਦੇ ਗੁਆਂਢੀ ਮੁਲਕ ਹੈ, ਇਸ ਤੋਂ ਹੋਰ ਵੀ ਬਹੁਤ ਸਾਰੇ ਦੇਸ਼ ਆ ਜਿੱਥੇ ਕਿ ਜਿਨ੍ਹਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਵਰਗਾ ਯੋਗ ਤੇ ਦੂਰ ਅੰਦੇਸ਼ੀ ਨੇਤਾ ਨਾ ਮਿਲਣ ਕਰਕੇ ਉੱਥੇ ਅੱਜ ਤੱਕ ਅਸਥਿਰਤਾ ਬਣੀ ਹੋਈ ਹੈਗੀ ਆ।
ਸੋ ਅਸੀਂ ਸਾਰੇ ਵਡਭਾਗੀ ਆ, ਭਾਗਾਂ ਵਾਲੇ ਆ ਕਿ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਵਰਗਾ ਦੂਰਅੰਦੇਸ਼ੀ ਨੇਤਾ ਮਿਲਿਆ, ਜਿਸ ਦੇ ਕਰਕੇ ਅੱਜ ਭਾਰਤ ਦੇ ਲੱਖਾਂ ਕਰੋੜਾਂ ਲੋਕ ਜਿਨ੍ਹਾਂ ਨੂੰ ਅਛੂਤ ਗਰਦਾਨਿਆ ਗਿਆ ਸੀ, ਅੱਜ ਉਹ ਭਾਰਤ ਦੇ ਹਰ ਅਹੁਦੇ ਤੇ ਬਿਰਾਜਮਾਨ ਹਨ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਿਹਰਾ ਜਾਂਦਾ ਹੈ। ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਇਹੀ ਆਸ ਕਰਦਾ ਹਾਂ ਕਿ ਕੁਝ ਦੇਸ਼ ਦੀਆਂ ਗੈਰ ਕਾਨੂੰਨੀ ਤਾਕਤਾਂ, ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ, ਜੋ ਸੰਵਿਧਾਨ ਵਿਰੋਧੀ ਤਾਕਤਾਂ ਆ, ਜਿਹੜੀਆਂ ਸਾਡੇ ਸੰਵਿਧਾਨ ਨੂੰ ਬਦਲਣਾ ਚਾਹੁੰਦੀਆਂ ਹਨ ਜਾਂ ਭਾਰਤ ਦੀ ਡੈਮੋਕ੍ਰੇਸੀ ਤੇ ਹਮਲਾ ਕਰਨਾ ਚਾਹੁੰਦੀਆਂ ਹਨ, ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਉਹ ਉਹੀ ਹਾਲਾਤ ਚਾਹੁੰਦੇ ਹਨ ਕਿ ਜਦੋਂ ਅਛੂਤ ਅਛੂਤ ਮੰਨਿਆ ਜਾਂਦਾ ਸੀ, ਔਰਤ ਨੂੰ ਗੁਲਾਮ ਬਣਾ ਕੇ ਰੱਖਿਆ ਜਾਂਦਾ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਇਹ ਸੰਵਿਧਾਨ ਦਿੱਤਾ ਹੈ ਤੇ ਇਹਦੀ ਰਾਖੀ ਕਰਨਾ ਵੀ ਸਾਡਾ ਦਾਇਤਵ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ। ਸੋ ਆਓ, ਜੋ ਭਾਰਤ ਦੇ ਵਿੱਚ ਜੋ ਬੇਈਮਾਨ ਕਰਪਸ਼ਨ ਲੀਡਰ ਹੈ, ਉਹਨਾਂ ਨੂੰ ਪਾਸੇ ਕਰਨ ਲਈ ਇਕੱਠੇ ਹੋ ਕੇ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਜੋ ਸੋਚ ਰੱਖਣ ਵਾਲੀ ਜੋ ਬਹੁਜਨ ਸਮਾਜ ਪਾਰਟੀ ਹੈ, ਉਹਦੇ ਹਰ ਇੱਕ ਉਮੀਦਵਾਰ ਨੂੰ ਜਿਤਾ ਕੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਨੂੰ ਪ੍ਰਫੁੱਲ ਕੀਤਾ ਜਾਵੇ। ਸੋ ਮੈਂ ਇਹ ਆਸ ਕਰਦਾ ਹੋਇਆ ਤੁਹਾਤੋਂ ਰਜ਼ਾ ਲੈਂਦਾ ਹਾਂ। ਜੈ ਭੀਮ, ਜੈ ਭਾਰਤ।